ਸਿੱਧੂ ਮੂਸੇਵਾਲਾ ਕਤਲकांਡ ਹੁਣ ਇੱਕ ਵੱਖਰੇ ਰਾਹ ਪੈ ਚੁੱਕਿਆ। ਉਸ ਦੇ ਵਿੱਚ ਜਿਹੜੇ ਨਾਮੀ ਗੈਂਗਸਟਰ ਸੀਗੇ, ਜਿਨ੍ਹਾਂ ਨੇ ਕਥਿਤ ਤੌਰ ਦੇ ਉੱਤੇ ਸਿੱਧੂ ਮੂਸੇਵਾਲਾ ਕਤਲकांਡ ਰਚਿਆ ਸੀ, ਉਹਨਾਂ ਗੈਂਗਸਟਰਸ ਨੇ ਤਾਂ ਬੈਕਫੁੱਟ ਲੈ ਲਿਆ ਆ। lawrence bishnoi ਤੇ ਜੱਗੂ ਭਗਵਾਨਪੁਰੀਆ ਦਾ ਤਾਂ ਇਹ ਦਾਅਵਾ ਹੋ ਗਿਆ ਆ ਕਿ ਉਹ ਤਾਂ ਇਸ ਮਾਮਲੇ ਦੇ ਵਿੱਚ ਸ਼ਾਮਿਲ ਹੀ ਨਹੀਂ ਹੈ ਤੇ ਇਸ ਵਾਸਤੇ ਉਹਨਾਂ ਨੂੰ ਇਸ ਤੋਂ ਘੱਟੋ ਘੱਟ ਰਿਹਾ ਕੀਤਾ ਜਾਵੇ, ਇਸ ਮਾਮਲੇ ਤੋਂ ਉਹਨਾਂ ਨੂੰ ਛੁਟਕਾਰਾ ਦਿਵਾਇਆ ਜਾਵੇ। ਦੂਜੇ ਪਾਸੇ ਹੁਣ ਇੱਕ ਹੋਰ ਗੈਂਗਸਟਰ ਹੈਗਾ ਆ ਜਿਸ ਦਾ ਨਾਮ ਇਸ ਦੇ ਵਿੱਚ ਸ਼ਾਮਿਲ ਸੀ, ਉਸ ਨੇ ਵੀ ਹੁਣ ਮਾਨਸਾ ਅਦਾਲਤ ਦੇ ਵਿੱਚ ਇਹ ਅਪੀਲ ਪਾ ਦਿੱਤੀ ਹੈ, ਇਹ ਅਰਜ਼ੀ ਪਾ ਦਿੱਤੀ ਹੈ ਕਿ ਉਸ ਨੂੰ ਇਸ ਮਾਮਲੇ ਤੋਂ ਵਿਹਲਾ ਕੀਤਾ ਜਾਵੇ। ਦਰਅਸਲ ਚਰਨਜੀਤ ਸਿੰਘ ਚੇਤਨ ਨਾਮ ਹੈਗਾ ਆ ਇਸ ਵਿਅਕਤੀ ਦਾ ਔਰ ਹਰਿਆਣਾ ਮੋਡਿਊਲ ਦੇ ਨਾਲ ਤਾਲੁਕ ਰੱਖਣ ਵਾਲਾ ਵਿਅਕਤੀ ਹੈ। ਅਦਾਲਤ ਦੇ ਅੰਦਰ ਛੱਬੀ ਮੁਲਜ਼ਮਾਂ ਦੀ ਪੇਸ਼ੀ ਹੁੰਦੀ ਹੈ ਔਰ ਇਹ ਪੇਸ਼ੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਹੁੰਦੀ ਹੈ, ਜਿਸ ਦੇ ਵਿੱਚ ਚਰਨਜੀਤ ਸਿੰਘ ਉਰਫ ਚੇਤਨ ਵੱਲੋਂ ਵੀ ਆਪਣੀ ਅਰਜ਼ੀ ਦੇ ਦਿੱਤੀ ਜਾਂਦੀ। ਅਦਾਲਤ ਦੇ ਵਿੱਚ ਅਰਜ਼ੀ ਦੇ ਦਿੱਤੀ ਜਾਂਦੀ ਹੈ, ਪੇਸ਼ੀ ਦੌਰਾਨ ਇਹ ਅਰਜ਼ੀ ਦਿੱਤੀ ਗਈ ਹੈ ਔਰ ਨਾਲੋਂ ਨਾਲ ਇਸ ਮਾਮਲੇ ਨੂੰ ਲੈ ਕੇ ਕਹਿ ਦਿੱਤਾ ਗਿਆ ਕਿ ਉਹ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਬਿਲਕੁਲ ਸ਼ਾਮਿਲ ਨਹੀਂ ਸੀ, ਉਸ ਨੂੰ ਝੂਠੇ ਇਲਜ਼ਾਮਾਂ ਦੇ ਅਧੀਨ ਫਸਾਇਆ ਗਿਆ। ਜਦਕਿ ਇਸ ਚਰਨਜੀਤ ਸਿੰਘ ਉਰਫ ਚੇਤਨ ਦੇ ਉੱਤੇ ਇਹ ਇਲਜ਼ਾਮ ਨੇ ਕਿ ਕੇਸ਼ਵ ਦੇ ਨਾਲ ਮਿਲ ਕੇ ਇਸ ਨੇ ਇਸ ਸਿੰਡੀਕੇਟ ਦੇ ਵਿੱਚ ਮਦਦ ਕੀਤੀ ਹੈ, ਯਾਨੀ ਕਿ ਜਿਹੜਾ ਬਲੈਰੋ ਮੋਡਿਊਲ ਸੀਗਾ ਉਸ ਦੇ ਵਿੱਚ ਸ਼ਾਮਲ ਸੀਗਾ ਇਲਜ਼ਾਮਾਂ ਦੇ ਆਧਾਰ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਚਰਨਜੀਤ ਉਰਫ ਚੇਤਨ ਜਿਹੜਾ ਆ, ਇਸ ਤੇ ਇਹ ਇਲਜ਼ਾਮ ਨੇ ਕਿ ਬਲੈਰੋ ਮੋਡਿਊਲ ਦੇ ਵਿੱਚ ਜੋ ਕੁਝ ਵੀ ਮੁਹੱਈਆ ਕਰਾਉਣਾ ਸੀ, ਸਪੈਸ਼ਲੀ ਜਾਲੀ ਨੰਬਰ ਪਲੇਟ, ਉਹ ਮੁਹੱਈਆ ਕਰਾਉਣ ਦੇ ਵਿੱਚ ਚੇਤਨ ਦਾ ਕੰਮ ਸੀ ਔਰ ਚੇਤਨ ਨੇ ਉਹ ਜਾਲੀ ਨੰਬਰ ਪਲੇਟ ਮੁਹੱਈਆ ਕਰਵਾਈ ਵੀ ਸੀ ਜਿਹੜੀ ਬਲੈਰੋ ਮੋਡਿਊਲ ਦੇ ਵਿੱਚ ਵਰਤੀ ਗਈ ਹੈ। ਬਲੈਰੋ ਦੇ ਉੱਤੇ ਉਹੀ ਜਾਲੀ ਨੰਬਰ ਪਲੇਟ ਲਗਾਈ ਗਈ ਸੀ ਔਰ ਉਸੇ ਦੇ ਵਿੱਚ ਹਰਿਆਣਾ ਮੋਡਿਊਲ ਦੇ ਜਿਹੜੇ ਗੈਂਗਸਟਰ ਸੀਗੇ, ਸ਼ੂਟਰ ਸੀਗੇ, ਉਹ ਬੈਠ ਕੇ ਗਏ ਸੀ। ਯਾਨੀ ਕਿ ਬਲੈਰੋ ਮੋਡਿਊਲ ਬੇਸਿਕਲੀ ਉਹ ਮੋਡਿਊਲ ਸੀ ਜਿਸ ਦੇ ਵਿੱਚ ਹਰਿਆਣਾ ਦੇ ਜਿਹੜੇ ਗੈਂਗਸਟਰ ਸੀਗੇ, ਹਰਿਆਣਾ ਤੋਂ ਤਾਲੁਕ ਰੱਖਣ ਵਾਲੇ ਜਿਹੜੇ ਸ਼ੂਟਰ ਸੀਗੇ ਮੂਸੇਵਾਲਾ ਕਤਲकांਡ ਦੇ, ਉਹ ਬੈਠ ਕੇ ਗਏ ਸੀ। ਤੇ ਉਸ ਬਲੈਰੋ ਗੱਡੀ ਦੇ ਉੱਤੇ ਲਾਉਣ ਵਾਲੀ ਨੰਬਰ ਪਲੇਟ ਕਿਸ ਨੇ ਮੁਹੱਈਆ ਕਰਾਈ ਸੀ? ਉਹ ਚੇਤਨ ਨੇ ਮੁਹੱਈਆ ਕਰਵਾਈ ਸੀ ਤੇ ਉਸ ਦੇ ਵਿੱਚ ਉਹ ਨਾਮਜ਼ਦ ਸੀਗਾ। ਚੇਤਨ ਨੇ ਦਾਅਵਾ ਕੀਤਾ ਆ ਕਿ ਉਸ ਨੇ ਇਹ ਸਭ ਕੁਝ ਨਹੀਂ ਕੀਤਾ ਤੇ ਉਸ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ, ਜਦਕਿ ਐਸਆਈਟੀ ਦੇ ਮੁਤਾਬਕ ਚੇਤਨ ਵੱਲੋਂ ਕੇਸ਼ਵ ਦੇ ਨਾਲ ਮਿਲ ਕੇ ਸਾਰੇ ਸਿੰਡੀਕੇਟ ਨੂੰ ਅੰਜਾਮ ਵਿੱਚ ਲਿਆਂਦਾ ਗਿਆ ਸੀ, ਜਦਕਿ ਇਹਨਾਂ ਦੋਵਾਂ ਨੇ ਰਲ ਕੇ ਹਰਿਆਣੇ ਦੇ ਫਤਿਹਾਬਾਦ ਦੇ ਵਿੱਚ ਸਾਰਾ ਕੁਝ ਇਕੱਠਾ ਕੀਤਾ, ਅਸੈਂਬਲ ਕੀਤਾ ਤੇ ਉੱਥੋਂ ਉਸ ਤੋਂ ਬਾਅਦ ਇਹ ਗੱਲ ਰਵਾਨਾ ਹੋਈ ਸੀ, ਇਹ ਮੋਡਿਊਲ ਰਵਾਨਾ ਹੋਇਆ ਸੀ। ਖੈਰ, ਇਹ ਸਾਰੇ ਇਲਜ਼ਾਮ ਜਿਹੜੇ ਨੇ ਚੇਤਨ ਦੇ ਉੱਤੇ ਲੱਗੇ ਹੋਏ ਨੇ, ਪਰ ਦੁਬਾਰਾ ਚੇਤਨ ਨੇ ਹੁਣ ਇੱਕ ਹੋਰ ਗੈਂਗਸਟਰ ਨੇ ਇੱਕ ਹੋਰ ਗੈਂਗਸਟਰ ਨੇ ਦਾਅਵਾ ਕਰ ਦਿੱਤਾ ਆ ਕਿ ਉਹ ਇਸ ਮਾਮਲੇ ਦੇ ਵਿੱਚ ਸ਼ਾਮਿਲ ਨਹੀਂ ਸੀ ਤੇ ਉਸ ਨੂੰ ਇਸ ਮਾਮਲੇ ਤੋਂ ਰਿਹਾ ਕਰ ਦਿੱਤਾ ਜਾਵੇ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਅਗਲੀ ਤਰੀਕ ਪੈ ਗਈ ਹੈ, ਅਗਲੀ ਤਰੀਕ ਤੇਈ ਤਰੀਕ ਦੀ ਪਈ ਹੈ, ਤੇਈ ਜਨਵਰੀ ਨੂੰ ਇਸ ਦੀ ਅਗਲੀ ਸੁਣਵਾਈ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਅਦਾਲਤ ਵੱਲੋਂ। ਤੇਈ ਜਨਵਰੀ ਨੂੰ ਕੀ ਇਸ ਉੱਤੇ ਸੁਣਵਾਈ ਕੀਤੀ ਜਾਵੇਗੀ ਜਾਂ lawrence bishnoi, ਜੱਗੂ ਭਗਵਾਨਪੁਰੀਆ ਤੇ ਹੁਣ ਇਹ ਚੇਤਨ, ਇਹਨਾਂ ਵਰਗੇ ਗੈਂਗਸਟਰਸ ਨੂੰ ਇਸ ਤੋਂ ਰਿਹਾ ਕਰ ਦਿੱਤਾ ਜਾਵੇਗਾ? ਵੱਡੇ ਸਵਾਲ ਖੜੇ ਕਰ ਰਿਹਾ। ਪਰ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਬਲਕੌਰ ਸਿੰਘ ਨੇ ਇਸ ਉੱਤੇ ਜ਼ਰੂਰ ਟਿੱਪਣੀ ਕੀਤੀ। ਉਹਨਾਂ ਨੇ ਕੀ ਬੋਲਿਆ, ਆਓ ਸੁਣਦੇ ਹਾਂ।
ਅੱਜ ਠੰਡਾ ਜੀ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ ਤੇਈ ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਬੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਤੋਂ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ ਕੋਈ ਗੱਲ। ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉੱਧਰ ਉੱਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਆਹ ਫਿਰ ਤੁਹਾਨੂੰ ਪਤਾ ਹੀ ਹੈ ਸਾਡਾ ਸਿਸਟਮ ਥੋੜ੍ਹਾ ਜਿਹਾ ਸੁਸਤ ਹੈ, ਕੋਈ ਗੱਲ ਨਹੀਂ, ਹੋ ਜਾਂਦਾ।
Subscribe to One India channel and never miss an update.